ਦਵਾਈ ਛਿੜਕਦੇ ਆ ਬਾਈ ਜੀ। ਆਪਾਂ ਨਾ ਫੁੱਲਾਂ ਦੀ ਬਾੜੀ ਹੈ, ਫੁਲਵਾੜੀ, ਤੇ ਆਹ ਦੇਖੋ ਆਪਣੇ ਕਿੰਨੇ ਫੁੱਲ ਹੈ, ਚਾਰ ਪੰਜ ਤਰ੍ਹਾਂ ਦੇ ਫੁੱਲ ਆ ਫੁੱਲ ਬੂਟੀ ਦੇ। ਤੇ ਆਪਾਂ ਇਹ ਸਾਰੇ ਧਾਰਮਿਕ ਸਥਾਨਾਂ ਤੇ ਲਾ ਕੇ ਆਉਣੇ ਆ, ਉੱਥੋਂ ਕੋਈ ਵੀ ਆਪਣਾ ਲਿਆ ਸਕਦਾ ਜਿਹਨੇ ਲਿਆਣੇ ਹੋਏ, ਜਿੰਨੇ ਧਾਰਮਿਕ ਸਥਾਨ ਆ। ਫੁੱਲ ਦੇਖ ਲਓ ਆਪਣੇ, ਆਹ ਹੈਗੇ ਪੀਲੇ ਰੰਗ ਦੇ ਤੇ ਆਹ ਗਏ ਗੁਲਾਬੀ ਜਿਹੇ ਆ ਗਏ, ਤੇ ਚਿੱਟੇ ਫੁੱਲ ਵੀ ਹੈਗੇ ਆ, ਤੇ ਇੱਕ ਆਹ ਲਾਲ ਆ ਗਏ, ਤੇ ਉਹਨੇ ਕੱਢੇ ਨਹੀਂ ਹਜੇ। ਇੱਧਰ ਆਹ ਆਹ ਫੁੱਲ ਬੂਟੀ ਦੂਜੀ ਹੈ। ਪੰਜ ਤਰ੍ਹਾਂ ਦੇ ਫੁੱਲ ਹੈ। ਤੇ ਬਾਕੀ ਆਪਣੇ ਕੋਲ ਇਹਨਾਂ ਦਾ ਬੀਜ ਵੀ ਸਾਰਾ ਹੁੰਦਾ, ਜਿਹੜੇ ਵਾਈਟ ਫੁੱਲਾਂ ਵਾਲੇ, ਚਿੱਟੇ ਫੁੱਲਾਂ ਵਾਲੇ। ਤੇ ਹੁਣ ਸੁੰਡੀ ਪੈ ਗਈ ਨਾ, ਗਰਮੀ ਦਾ ਕਰਕੇ ਸੁੰਡੀ ਜ਼ਿਆਦਾ ਪੈ ਜਾਂਦੀ ਹੈ, ਸੁੰਡੀ ਦਾ ਕਰਕੇ ਆਪਾਂ ਉਹ ਕਰਦੇ ਹਾਂ। ਆਹ ਗੁਲਾਬੀ ਫੁੱਲ ਤੇ ਚਿੱਟੇ ਫੁੱਲ, ਦੋ ਤਰ੍ਹਾਂ ਦੇ ਫੁੱਲ ਹੈ, ਤੇ ਜਿਵੇਂ ਚਿੱਟੇ ਆ ਜਾਂਦੇ ਵਿੱਚੇ ਗੁਲਾਬੀ ਆ ਜਾਂਦੇ ਆ। ਤੇ ਸੁੰਡੀ ਵਾਲੀ ਦਵਾਈ ਆਪਾਂ ਫੁੱਲਾਂ ਤੇ ਵੀ ਛਿੜਕਦੇ ਹਾਂ। ਆਹ ਦੋ ਕਲਰ ਦੇ ਆ, ਤੇ ਉਹ ਵਾਈਟ ਕਲਰ ਦਾ ਬੂਝਾ ਵੱਡਾ, ਤੇ ਉਹ ਸਾਹਮਣੇ ਦੇਖੋ ਉਹ ਕੀ ਕਹਿੰਦੇ ਕੜੀ ਪੱਤਾ ਕਿਹੜਾ ਵੱਜਦਾ ਹੁੰਦਾ, ਉਹ ਬੂਝਾ ਉਹ ਲੱਗਿਆ। ਸਾਰੇ ਐ ਨਾ ਆਪਾਂ ਨੂੰ ਸਾਰਿਆਂ ਤੇ ਛਿੜਕਣੀ ਪੈਂਦੀ ਹੈ। ਇੱਧਰ ਵੱਡੇ ਕਰੇਲੇ ਆਪਣੇ ਆ, ਇਹਨਾਂ ਦੇ ਵੀ ਛਿੜਕਣੀ ਆਪਾਂ ਵੱਡੇ ਕਰੇਲਿਆਂ ਤੇ। ਇੱਧਰ ਵੀ ਛਿੜਕਦੀ, ਸਾਰੇ ਫਲਾਂ ਦੇ ਬੂਝੇ ਜਿੰਨੇ ਸਾਰਿਆਂ ਤੇ ਛਿੜਕਦੀ ਆਪਾਂ, ਚੀਕੂਆਂ ਦੇ, ਨਿੰਬੂਆਂ ਦੇ, ਅਮਰੂਦਾਂ ਦੇ, ਅੰਗੂਰਾਂ ਦੀਆਂ ਬੱਲਾਂ, ਸਾਰੀਆਂ ਜਿੰਨੀਆਂ ਹੈਗੀਆਂ ਆਈਟਮਾਂ ਵੀ ਸਾਰੇ ਕਿਤੇ ਛਿੜਕ ਤੇ ਆਪਾਂ ਬੂਝੇ ਆਪਣਾ ਸੁੰਡੀ ਵਾਲੀ ਸਪਰੇਅ।